ਆ ਸਾਹਮਣੇ ਘਰ ਆਈ ਚਿੱਟੇ ਵਾਲੇ ਆ, ਸਾ- ਅਸੀਂ ਬਾਹਰ ਚ ਨਹੀਂ ਨਿਕਲ ਸਕਦੇ।
ਅਸੀਂ ਅਸੀਂ ਤੁਹਾਨੂੰ ਇਹ ਤਾਂ ਗੱਲ ਹੀ ਨਹੀਂ ਕਹੀ ਕੋਈ।
ਤੁਸੀਂ ਉਹਨਾਂ ਨੂੰ ਤਾਂ ਹੱਥ ਨਹੀਂ ਪਾਉਂਦੇ ਹੈ।
ਨਹੀਂ, ਅਸੀਂ ਤਾਂ ਕਰਨੀ ਹੈ ਨਾ, ਜਦੋਂ ਸਾਡੇ ਬੰਦੇ ਤੇ ਕਿਸੇ ਜੇਲ੍ਹਾਂ 'ਚ ਸਿੱਟੇ ਪਏ ਆ, ਅਸੀਂ ਰੋਲਦੇ ਫਿਰਦੇ,
ਜਿਹੜੇ ਬੰਦੇ ਕੁੱਟਦੇ, ਮਾਰਦੇ, ਵੜਦੇ ਆ, ਤੁਸੀਂ ਉਹਨਾਂ ਨੂੰ
ਜੇਲ੍ਹਾਂ 'ਚ
ਬੁੜੀਆਂ ਫਿਰਦੀਆਂ, ਟੱਪਦੀਆਂ ਫਿਰਦੀਆਂ।
ਫੜਦੇ ਆ।
ਪਹਿਲਾਂ ਤੁਸੀਂ ਆਪ ਦੇਖੋ ਇਹ ਕਿੱਡੀ ਅਹ ਕਿੱਡੀ ਵੱਡੀ ਗੱਲ ਆ, ਬੰਦਾ ਘਰੇ
ਜੇਲ੍ਹਾਂ 'ਚ ਤਾਂ ਕੋਈ ਸਿੱਟਣ ਵਾਲੀ ਗੱਲ ਹੀ ਨਹੀਂ।
ਤੇ ਹੋਰ ਕੀ ਆਈ, ਕਿੱਦਾਂ ਦੇ ਫੜੇ ਹੋਏ ਆ ਦੱਸੋ?
ਨਾ ਹੋਵੇ, ਪੁਲਿਸ ਘਰੇ ਆਵੇ।
ਛੱਡੇ ਆ ਤੁਸੀਂ ਸਾਡੇ ਬੰਦੇ ਨਾਲ ਦੇ? ਉਹਨਾਂ ਨੇ ਕੋਈ ਬੰਦਾ ਮਾਰਿਆ ਜਿਹੜੇ ਤੁਸੀਂ ਫੜੇ ਹੋਏ ਆ?
ਸਤਿ ਸ਼੍ਰੀ ਅਕਾਲ ਸਰ। ਸਰ ਐਂ ਕਹਿੰਦੇ ਕੱਲ ਜਦੋਂ ਦੱਲੇ ਵਾਲੇ ਗਏ ਸੀ, ਕਹਿੰਦੇ ਢਾਈ ਨਹੀਂ ਹੁੰਦੀ ਹੈ ਤੇ ਕਹਿੰਦੇ ਦੱਲੇ ਵਾਲੇ ਗਏ ਹੈ ਘਰੇ। ਸਰ ਸਾਰਾ ਕੁਝ ਕਰ ਲਿਆ, ਘਰ ਹੈ ਨਹੀਂ ਜੀ। ਇਹ ਜਾ ਕੇ ਅਸੀਂ ਪੱਕੇ ਤੋਂ
ਇਹ ਕਿੱਥੇ ਆਈ? ਇਹ ਕਾਹਦੇ, ਇਹ ਕਿੱਥੇ ਆਵੇ?
ਨਹੀਂ, ਇਹ ਕਾਹਦੇ ਕਾਹਦੇ ਚੱਕਰ ਜਾਊ? ਇਹ ਕੱਲਾ ਜਵਾਕ ਜਵਾਕ ਹੈਗਾ ਸਾਡਾ।
ਇਹਨੂੰ ਲੈ ਕੇ ਥੋੜਾ ਜਿਹਾ ਘਰੇ
ਨਹੀਂ ਨਹੀਂ, ਇਹ ਕਾਹਦੇ ਜਾਊ?
ਨਹੀਂ ਨਹੀਂ, ਘਰੇ ਕਿੱਥੇ ਦੱਸੋ ਕਿੱਥੇ ਜਾਣਾ? ਚੱਲਦੇ ਆ, ਮੈਂ ਚੱਲਦੀ ਆਈ।
ਛੱਡ ਕੇ ਗਿਆ ਹੀ ਇਹਨਾਂ ਛੱਡ ਕੇ ਘਰੇ ਹੀ।
ਨਹੀਂ ਨਹੀਂ, ਫੇਰ ਕੀ ਆ?
ਨਹੀਂ ਨਹੀਂ, ਕੋਈ ਨਹੀਂ, ਜਾ ਨੂੰ ਬਸ ਸਾਡਾ ਹੀ ਹੁੰਦਾ।
ਜਾ ਵੜੋ, ਕੋਈ ਨਹੀਂ ਜਾ।
ਦੱਸੋ ਕਿੱਥੇ ਜਾਣਾ, ਦੱਸੋ।
ਵੀ ਠੀਕ ਹੈ, ਉਹਨਾਂ ਦੇ ਭਾਈ ਸਾਹਿਬ ਸੀਗੇ, ਉਹਨਾਂ ਨੂੰ ਨਾਲ ਲੈ ਕੇ ਵੇਖਿਆ ਘਰੇ ਤਾਂ।
ਭਾਈ ਭੂਈ ਕੋਈ ਨਹੀਂ, ਇਹ ਭਤੀਜਾ ਸਾਡਾ ਕੱਲਾ ਜਵਾਕ, ਅਸੀਂ ਇਹ ਨਹੀਂ ਜਾ ਸਕਦਾਗਾ।
ਭਾਈ ਕੋਈ ਨਹੀਂ ਗਈ, ਉਹ ਕੱਲਾ ਹੀ ਆ।
ਅਸੀਂ ਕਿਹੜਾ ਲੈ ਕੇ ਜਾਣ ਦੀ ਗੱਲ ਕੀਤੀ ਹੈ ਬੀਬੀ?
ਨਹੀਂ ਨਹੀਂ, ਵੈਸੇ ਦੱਸਿਆ ਹੀ
ਤੁਸੀਂ ਉਹੀ
ਲਿਜਾਣ ਬਾਰੇ ਤਾਂ ਗੱਲ ਹੀ ਨਹੀਂ
ਆ। ਹਾਂ, ਕਿਤੇ
ਰੌਲਾ ਪਾਈ ਜਾਂਦੇ ਹੋ।
ਕੀਤੀ, ਤੁਸੀਂ ਗੱਲ ਵਧਾਈ ਜਾਂਦੇ।
ਵੀ ਵਧਾਉਣ ਵਾਲੀ ਤਾਂ ਗੱਲ ਹੀ ਨਹੀਂ।
ਤੇ ਰੌਲਾ ਅੰਕਲ, ਤੁਸੀਂ ਅੱਧੀ ਰਾਤ ਆਏ ਹੋ, ਕੋਈ ਟਾਈਮ ਆ ਇਹ? ਕੀ ਤੁਹਾਡੇ ਕੋਲ ਵਾਰੰਟ ਹੈ?
ਚੱਲ
ਕੀ ਚੀਜ਼ ਹੈ? ਕਾਹਦੇ ਲਈ ਆਏ ਹੋ ਤੁਸੀਂ? ਬੀਬੀ ਫੇਰ ਕੀ ਆ, ਆਪਾਂ ਕੁਝ ਕੀਤਾ ਹੈਗਾ?
ਵੀ ਬੱਚਿਆਂ ਵਾਲੀ ਕਿਹੜੀ ਗੱਲ ਆ, ਦੱਸ ਆਪਾਂ ਕਿਹੜਾ ਗ- ਗਲਤ ਆ ਕਿਸੇ ਪਾਸੇ ਦੱਸੇ ਜੇ ਤਾਂ ਹੁੰਦਾ ਹੈਗਾ ਕੋਈ।
ਤੇ ਅਸੀਂ ਤੁਹਾਨੂੰ ਗਲਤ ਕਹਿ ਰਹੇ ਹਾਂ?
ਨਹੀਂ ਨਹੀਂ, ਅਸੀਂ ਗਲਤ ਵਾਲੀ ਤਾਂ ਗੱਲ ਹੀ ਨਹੀਂ ਕੋਈ।
ਅੰਕਲ ਗਲਤ ਨਹੀਂ ਕਹਿ ਰਹੇ, ਮੈਂ ਇਹ ਪੁੱਛ ਰਹੀ ਹਾਂ ਤੁਸੀਂ ਆਏ ਕਾਹਦੇ ਲਈ ਹੋ?
ਉਹ ਉਹ ਆਪਦੀ ਡਿਊਟੀ ਕਰ ਰਹੇ, ਅਸੀਂ ਆਪਦੀ ਕਰ ਰਹੇ ਹਾਂ, ਠੀਕ ਹੈ ਗੱਲ?
ਗੱਲ ਤਾਂ ਮੰਨਦੀ ਆ ਡਿਊਟੀ ਨੂੰ ਤੁਸੀਂ।
ਬਾਕੀ ਡਿਊਟੀ ਵੀ ਇਹ ਮਾਂ ਭਾਵੇਂ ਤੁਸੀਂ ਗਲਤ ਮੰਨੋ, ਹੁਣ ਤੁਹਾਡੀ ਪੀਤੀ ਵੀ ਹੈ ਨਾ, ਤੁਹਾਡੀ ਪੀਤੀ ਹੈ, ਤੁਹਾਡੀ ਪੀਤੀ ਹੈ।
ਕੋਈ ਅਸੀਂ ਕਿੰਨੀ ਵੇਖੀ ਹੈ ਜੀ? ਸਵਾਦ ਵੀ ਨਹੀਂ
ਕਿਹਦੀ ਪੀਤੀ ਹੋਈ ਆ ਬਾਈ?
ਅਸੀਂ ਅਸੀਂ ਇਹ
ਕਿਹਦੀ ਪੀਤੀ ਹੋਈ
ਵੇਖਿਆ ਮੈਂ
ਚੀਜ਼ ਨੂੰ ਟੱਚ ਨਹੀਂ ਕਰ ਸਕਦੇ।
ਆ?
ਜ਼ਿੰਦਗੀ 'ਚ, ਸਵਾਦ ਵੀ ਨਹੀਂ ਵੇਖਿਆ ਸ਼ਰਾਬ ਦਾ ਬੀਬੀ।
ਨਹੀਂ ਵੀਰੇ, ਨਹੀਂ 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 ਨਹੀਂ, ਇਲਜ਼ਾਮ ਨਹੀਂ ਲਾਉਂਦੇ, ਪੀਤੀ ਆ।
ਐਵੇਂ ਇਲਜ਼ਾਮ ਲਾਉਣੇ ਪੁਲਿਸ ਤੇ ਸੌਖੇ ਆ? ਪੁਲਿਸ ਤੇ ਇਲਜ਼ਾਮ ਲਾਉਣੇ ਸੌਖੇ ਆ?
ਅੰਕਲ ਅਸੀਂ ਆਂਡਾ ਮੀਟ ਨਹੀਂ ਖਾਂਦੇ, ਸਾਨੂੰ ਸਮੈਲ ਦੱਸ ਦਿੰਦੀ ਆ, ਅਸੀਂ ਵੜਨ ਨਹੀਂ ਦਿੰਦੇ ਇਹੋ ਜਿਹੇ ਬੰਦੇ ਨੂੰ।
ਹਾਂ ਹਾਂ, ਅਸੀਂ ਇਹ ਇਹ ਤੁਸੀਂ ਇਹ ਉਹੀ ਗੱਲ,
ਸਾਲਾਂ ਤੋਂ ਉੱਤੇ ਲੰਘ ਗਏ, ਸਾਡੇ ਦਾਦੇ ਪੜਦਾਦੇ ਮਰ ਗਏ, ਅਸੀਂ ਪੀ ਕੇ ਨਹੀਂ ਦੇਖੀ, ਸਾਨੂੰ ਸਮੈਲ ਪਤਾ ਲੱਗ ਜਾਂਦੀ ਆ।
ਸਾਨੂੰ ਉਹੀ ਗੱਲ ਪਤਾ ਲੱਗਦਾ ਇੰਨਾ ਕੁ ਤਾਂ ਕੀ ਹੋਗਾ।
ਹਾਂ,
ਤੁਸੀਂ ਮੁਲਾਜ਼ਮ ਆ, ਸਾਡਾ ਵੀ ਭਾਈਚਾਰਾ ਹੈਗਾ।
ਤੇ ਫਿਰ ਉਹਨਾਂ ਨੂੰ ਭੇਜ ਦਿਓ, ਹੈਗੇ ਘਰੇ ਜਦੋਂ।
ਹਾਂ, ਲੈ ਜਾਓ, ਲੈ ਜਾ ਕੇ, ਲੈ ਜਾ ਕੇ।
ਤੇ ਘਰੇ ਤੁਸੀਂ ਕੱਢ ਲਓ।
ਕੀ ਉਹਨਾਂ ਡਾਕਾ ਮਾਰਿਆ ਜਾਂ ਕੋਈ ਉਹ ਕੀਤਾ ਹੈ?
ਜੀ ਜੀ ਨਹੀਂ ਕਰਦਾ ਉਹਨਾਂ ਦਾ ਘਰੇ ਪੈਣ ਨੂੰ, ਬਹਿਣ ਨੂੰ, ਕੱਲ ਦੇ ਗਏ ਹੋਏ ਆ।
ਐਂ ਤਾਂ ਵੇਖੋ ਪੁੱਤ, ਤੁਸੀਂ ਵੀ ਸਿਆਣੇ ਆ ਵੀ ਅਸੀਂ ਕੱਲੀਆਂ ਬੁੜੀਆਂ।
ਚੱਲ ਬੀਬੀ, ਬੰਦੇ ਕੋਲੇ ਬੰਦੇ ਹੁੰਦੇ ਨਾ, ਫਿਰ ਕਿਹੜੀ ਗੱਲ ਆ।
ਹਾਂ।
ਆਓ ਜੀ ਆਇਆਂ ਨੂੰ, ਬੈਠੋ, ਚਾਹ ਪਾਣੀ ਪੀਓ। ਇਹ 'ਚ ਵੀ ਕੋਈ ਗੱਲ ਨਹੀਂ ਗੀ, ਆਪਣੀ ਕਿਹੜਾ ਕੋਈ ਦੁਸ਼ਮਣੀ ਹੈਗੀ।
ਅਸੀਂ ਕਦੋਂ ਇਹ ਤਾਂ ਗੱਲ ਹੀ ਨਹੀਂ ਕਰਦੇ, ਅਸੀਂ ਤਾਂ ਤੁਹਾਨੂੰ ਉਹਨੂੰ ਮਿਲਣ ਲਈ ਆਏ ਆ, ਉਹਨੂੰ ਤੁਸੀਂ
ਹਾਂ,
ਅ- ਅੰਕਲ ਪਤਾ ਹੀ ਆ ਸਾਨੂੰ ਕਿਹੜੀਆਂ
ਉਹ ਸਾਨੂੰ ਮਿਲਾ ਦਿਓ।
ਮੈਂ ਮਿਲੀ ਤਾਂ ਜਾਂਦੇ ਆ ਹੁਣ ਉੱਥੇ ਦੇ ਉੱਨੀ ਤਰੀਕ ਤੇ ਮਿਲੀ ਜਾਂਦੇ ਆ।
ਮੁਲਾਕਾਤਾਂ ਹੁੰਦੀਆਂ ਪਈਆਂ ਤੁਹਾਡੀਆਂ।
ਉਹ ਤਾਂ ਕੁਦਰਤ ਵੱਲੋਂ ਇਹ ਸੱਟ ਪੇੜ ਤੋਂ ਵੀ ਉਹਦੇ ਵੱਜ ਗਿਆ, ਬਚ ਗਏ, ਉਹਦੇ ਵਿਆਹ ਤੇ ਸੀਗੇ, ਮਿਲੀ ਜਾਂਦੇ ਉੱਨੀ ਤਰੀਕ ਦੇ।
ਉਹ ਤੁਹਾਡੀ ਮਰਜ਼ੀ ਭਾਈ।
ਮਰਜ਼ੀ ਤਾਂ ਤੁਹਾਡੀ ਵੀ ਅੰਕਲ, ਸਾਡੀ ਨਹੀਂ ਚੱਲਦੀ।
ਨਹੀਂ, ਮਰਜ਼ੀ ਤਾਂ ਹੁਣ ਤੁਹਾਡੀ ਚੱਲਦੀ ਆ, ਸ- ਧੱਕਾ ਹੈ ਹੁਣ ਤਾਂ ਸਰਕਾਰਾਂ ਦਾ। ਨਹੀਂ
ਨਹੀਂ ਨਹੀਂ, ਸਰਕਾਰਾਂ ਦੀ ਚੱਲਦੀ ਆ।
ਘਰੇ ਬੈਠੇ ਨੂੰ ਮਿਲਾ ਨਹੀਂ ਰਹੇ ਤੁਸੀਂ।
ਆ ਤੇ ਤੈਨੂੰ ਕਿਹਾ ਘਰ ਬਾਹਰ ਖੁੱਲਾ ਸੀ, ਬਾਹਰ ਖੜੇ ਆ ਤੁਸੀਂ, ਫਰੋਲ ਲਓ ਕਿੱਥੇ ਆ।
ਨਹੀਂ ਆਏ ਤੁਸੀਂ ਘਰੋਂ ਬਾਹਰ ਹੋ, ਅਸੀਂ ਤੁਹਾਡੇ ਘਰੇ ਜਾਈਏ ਵੀ ਨਹੀਂ ਨਾ।
ਨਾ
ਨਹੀਂ, ਅਸੀਂ ਖਾਂਦੇ
ਅਸੀਂ
ਕੋਈ ਇੱਕ
ਆ,
ਤਾਂ ਹੀ
ਰੁਪਈਏ ਦੀ ਗੱਲ ਨਹੀਂ,
ਘਰੇ ਹੀ ਆ, ਘਰੇ ਹੀ।
ਤਾਂ ਹੀ
ਇੱਕ ਰੁਪਈਏ ਦੀ ਗੱਲ ਨਹੀਂ।
ਤੁਸੀਂ ਲੇਡੀਜ਼ ਦਾ ਖੜਾ ਸੀ, ਤਾਂ ਹੀ ਇਹਨਾਂ ਨੂੰ ਨਾਲ ਲੈ ਕੇ ਆਏ ਆ।
ਲੈ ਇੱਕ ਰੁਪਈਏ ਦੀ ਗੱਲ ਨਹੀਂ, ਤੁਸੀਂ ਦੱਸੋ ਤਾਂ ਸਹੀ।
ਸਮਝ ਗਏ ਗੱਲ ਕਿ ਨਹੀਂ?
ਉਹ ਅਹ, ਸੁਖਵੰਤ ਦਾ ਨੰਬਰ ਹੈਗਾ? ਹੁਣ ਲਾ ਕੇ ਬੱਬੂ ਨੂੰ ਫੋਨ, ਉਦਣ ਕਹਿੰਦਾ ਸੀ ਪੁਤਲਾ ਨਹੀਂ ਸਾੜਨਾ ਤੜਕੇ ਆ ਕੇ, ਇਹ ਆਮ ਆਦਮੀ ਪਾਰਟੀ ਦਾ।
ਸਤਿ ਸ਼੍ਰੀ ਅਕਾਲ ਜੀ।
ਤੇਜਾ ਸਿੰਘ, ਤੇਜਾ ਸਿੰਘ ਨਹੀਂ, ਇਹੀ ਨਹੀਂ ਤੇਜਾ ਸਿੰਘ।
ਇਹੀ ਘਰ ਆ ਉਹਨਾਂ ਦਾ। ਨਹੀਂ, ਇਹ ਨਹੀਂ ਜਾਣ।
ਇਹ ਕੌਣ ਤੁਹਾਨੂੰ ਕੌਣ ਕਹਿੰਦਾ ਵੀ
ਨਹੀਂ ਜੀ, ਇਹ ਨਹੀਂ
ਇਹ ਕੌਣ ਆਈ?
ਇਹ ਐਡੀ ਐਡੀ ਦਾੜੀ ਉਹਦੇ ਜਾਂ।
ਇਹ ਨਹੀਂ ਜੀ, ਉਹ ਤਾਂ ਜਾਣਦੇ ਨਹੀਂ, ਉਹ ਤਾਂ ਹੈ ਨਹੀਂ। ਦੇਖ ਲਓ ਅੰਦਰ।